ਹਾਂਜੀ ਸੰਗਤ ਜੀ, ਤੁਸੀਂ 2-3 ਮਿੰਟ ਦਿਓ ਸਾਨੂੰ। 31 ਅਕਤੂਬਰ ਨੂੰ, ਇਸ ਮਹੀਨੇ ਨਵੰਬਰ ਦੇ ਜਿੱਦਾਂ ਸ਼ੁਰੂ ਹੋਣ ਲੱਗਾ ਤੇ ਅਕਤੂਬਰ ਦੀ ਐਂਡ 'ਚ, ਤੁਹਾਨੂੰ ਪਤਾ ਭਈ 1984 ਦੀ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਹੁੰਦਾ, ਯਾਦਗਾਰ ਹੁੰਦੀ। 31 ਅਕਤੂਬਰ ਨੂੰ ਜਿਹੜਾ ਭਈ ਅਮਿਤਾਭ ਬੱਚਨ ਆ, ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਪਏ 84 ਵਿੱਚ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ, ਦਿਲਜੀਤ ਦੋਸਾਂਝ ਮੁੜ ਕੇ ਫੇਰ ਇਹਨਾਂ ਦੇ ਪਾਸ ਚੱਲਾ। ਸਾਡੀ ਪਹਿਲਾਂ ਵੀ 7-8 ਸਾਲ ਪਹਿਲਾਂ ਮਾੜੀ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਿਲਜੀਤ ਨਾਲ ਤੇ ਮੈਨੇਜਰ ਨਾਲ, ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮੰਗਦਾ ਮੈਂ ਤੁਹਾਡੇ ਕੋਲੋਂ, ਅਮਿਤਾਭ ਬੱਚਨ ਕੋਲੋਂ। ਤੇ ਮੈਂ ਕਿਹਾ ਤੂੰ ਇਹ ਤੋਂ ਵੱਡਾ ਆ, ਤੂੰ ਰਹਿਣ ਦੇ, ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ। ਇਹ ਬੰਦਿਆਂ ਦੇ ਉੱਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ, ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜੈਨੋਸਾਈਡ। ਇਹਨੇ ਉਸ ਵੇਲੇ ਬਿਲਕੁਲ ਇਗਨੋਰ ਕਰਤਾ। ਤੇ ਹੁਣ ਫੇਰ ਇਸ ਸਾਲ 2025 ਵਿੱਚ ਅਕਤੂਬਰ ਦੇ 31 ਤਰੀਕ ਨੂੰ ਇਹਨਾਂ ਨੇ ਸ਼ੋਅ ਬਰੋਡਕਾਸਟ ਕਰ ਰਹੇ ਆ, ਜਿਹੜੇ ਭਈ ਹੜ੍ਹਾਂ ਦੇ ਭਈ ਫੰਡ ਰੇਜ਼ਿੰਗ ਕਰਨੀ ਆ ਅਮਿਤਾਭ ਬੱਚਨ ਨਾਲ ਦਿਲਜੀਤ ਦੋਸਾਂਝ ਨੇ। ਸੰਸਥਾ ਜਿਹੜੀ ਪੰਜਾਬ ਦੀ ਨਵੀਂ ਆ, ਜਿਹਨਾਂ ਪਹਿਲਾਂ ਸਾਡੇ ਮੁੰਡੇ ਹੁੰਦੇ ਸੀ ਨਾਲ, ਉਹਨਾਂ ਨੂੰ ਫੰਡ ਰੇਜ਼ਿੰਗ ਜਾਣੀ ਆ। ਵਧੀਆ ਕਰੋ ਫੰਡ ਰੇਜ਼ਿੰਗ ਪੰਜਾਬ ਲਈ, ਪਰ ਤੁਸੀਂ ਇਹ ਫੰਡ ਰੇਜ਼ਿੰਗ ਨਹੀਂ ਹੋ ਰਹੀ ਸਾਰੀ, ਸਮਝੋ ਤੁਸੀਂ ਗੱਲ ਇਹ। ਜਿਹਦੇ ਬੰਦੇ ਉੱਪਰ ਇੰਨੇ ਵੱਡੇ ਅਮਿਤਾਭ ਬੱਚਨ ਦੇ ਵਿੱਚ ਇਲਜ਼ਾਮ, ਐਲੀਗੇਸ਼ਨਸ ਲੱਗੇ ਹੋ ਆ ਜੈਨੋਸਾਈਡ ਦੇ, ਉਹਨੂੰ ਚਿੱਟੀ ਚਿੱਟੀ ਜਿਹੜੀ ਉਹ 'ਚ ਕਹਿ ਲਓ ਵੀ ਜਿਹੜੀ ਸਾਫ਼ ਕਰਕੇ ਜਿਹੜੀ ਭਈ ਸਾਰੀ ਸਫਾਈ ਕਰ ਰਹੇ ਉਹਦੀ ਦਿਲਜੀਤ ਦੋਸਾਂਝ ਉਹਨਾਂ ਬਹਿ ਕੇ ਉਸ ਟਾਈਮ ਤੇ ਬਰੋਡਕਾਸਟ ਕਰਕੇ ਇਹਨਾਂ ਨੂੰ ਦਿਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ, ਉਸ ਵੇਲੇ ਸ਼ੋਅ ਹੋਊਗਾ, ਇਹ ਪੰਜਾਬ ਦੇ ਫੰਡ ਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋਊਗੀ ਅਮਿਤਾਭ ਬੱਚਨ ਦੀ। ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ ਕਿ ਇਹ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ, ਇਹ ਸੱਚ ਬੋਲਿਆ ਕਿ ਉਸ ਵੇਲੇ ਕੀ ਹੋਇਆ, ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ, ਅਮਿਤਾਭ ਬੱਚਨ ਉੱਪਰ। ਹੁਣ 1995 ਦੀ ਜਿਹੜੀ ਮੂਵੀ ਆ ਭਾਈ ਖਾਲੜੇ ਦੀ, ਭਾਈ ਖਾਲੜਾ ਸਾਹਿਬ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਨ ਕਰ ਦਿੱਤੀ ਇੰਡੀਆ ਵਿੱਚ, ਤਾਂ ਤੁਸੀਂ ਜਾ ਕੇ ਤਾਂ ਵੀ ਤੂੰ ਇੱਦਾਂ ਦੇ ਬੰਦੇ ਨਾਲ ਬਹਿੰਦਾ ਜਾ ਕੇ ਦਿਲਜੀਤ। ਪਤਾ ਨਹੀਂ ਜਾਂ ਨਸ਼ਾ ਚੜ੍ਹ ਜਾਂਦਾ ਫੇਮ ਦਾ ਜਾਂ ਪੈਸੇ ਦਾ, ਪਤਾ ਨਹੀਂ ਕੀ, ਅੱਜ ਕੱਲ੍ਹ ਬੰਦੇ ਸਾਰੇ ਬਦਲ ਜਾਂਦੇ, ਕੋਈ ਪਰਵਾਹ ਨਹੀਂ। ਇੱਕ ਪਾਸੇ ਰੋਣਾ ਸਾਨੂੰ 84 ਦਾ ਦੁੱਖ ਆ, ਅਸੀਂ ਖੜ੍ਹੇ ਹਾਂ ਪੰਜਾਬ ਲਈ, ਤੇ ਦੂਜੇ ਪਾਸੇ ਤੁਸੀਂ ਜਾ ਕੇ ਇੱਦਾਂ ਦੇ ਕੰਮ ਕਰਨੇ। ਜਿਹੜੇ ਫੋਲੋਅਰ ਆ, ਦਿਲਜੀਤ ਦੋਸਾਂਝ ਦੇ ਫੋਲੋਅਰ ਆ, ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ। ਮੈਂ ਸਿੱਧਾ ਕਹਿੰਦਾ, ਦਿਲਜੀਤ ਦੋਸਾਂਝ ਜਿਹੜਾ ਸਿੰਗਰ ਆ, as a singer he is very talented, so people will follow him. ਬਹੁਤ ਟੈਲੈਂਟਡ ਆ, ਕੋਈ ਇਹਦੇ ਸ਼ੱਕ ਨਹੀਂ ਗੀ। ਪਰ ਇਹਨੂੰ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਤੂੰ ਇੱਦਾਂ ਦੇ ਬੰਦਿਆਂ ਨਾਲ ਜਿਹਦੇ ਉੱਪਰ ਹੱਥ ਜਿਹੜੇ ਪਏ ਇਲਜ਼ਾਮ ਲੱਗੇ ਹੋ ਹੱਥ ਪਏ, ਇਹਨਾਂ ਦੇ ਹੱਥ 'ਚ ਖੂਨ ਆ ਸਿੱਖਾਂ ਦਾ, ਬਹੁਤ ਵੱਡੇ ਵੱਡੇ ਇਲਜ਼ਾਮ ਐਲੀਗੇਸ਼ਨ ਲੱਗੇ ਹੋ। ਤੁਸੀਂ ਜਿਹੜੇ ਫੋਲੋਅਰ ਆ, ਤੁਸੀਂ ਪੁੱਛੋ ਦਿਲਜੀਤ ਨੂੰ, ਤੂੰ ਇਹਨਾਂ ਬੰਦਿਆਂ ਦੇ ਕਾਹਤੇ ਬਹਿੰਦਾ? ਕਿਉਂਕਿ ਸਾਡੇ ਦੇਖੋ ਹੁਣ 84 ਦਾ 41 ਸਾਲ ਹੋਏ, 40 41 ਸਾਲ ਹੋ ਗਏ, ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ।
ਪਤਾ ਨਹੀਂ ਕਿੰਨੇ ਹਜ਼ਾਰ ਉਸ ਵੇਲੇ ਕਾਤਲ ਸੀਗੇ। ਇੱਦਾਂ ਦੇ ਬੰਦੇ ਜਿਹੜੇ ਭਈ ਅੱਜ ਕੱਲ੍ਹ ਹੀਰੋ ਬਣੀ ਫਿਰਦੇ ਹਾਲੀਵੁੱਡ, ਬਾਲੀਵੁੱਡ ਦੇ, ਤੇ ਅਸੀਂ ਜਾ ਕੇ ਉਹਨਾਂ ਬਹਿੰਦੇ। ਸਾਡੇ ਸਟਾਰ ਜਿਹੜੇ ਕਹਿੰਦੇ ਸੀ ਪੰਜਾਬੀ ਆ, ਸਾਨੂੰ ਦੁੱਖ ਆ ਪੰਜਾਬ ਦਾ, ਪੰਜਾਬ 'ਚ ਹਨੇਰੀ ਆਈ ਆ, ਤੇ ਤੁਸੀਂ ਜਾ ਕੇ ਉਸ ਰਾਤ ਨੂੰ ਬਹਿੰਦੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ, ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੇ ਉਹਨਾਂ ਨਾਲ, ਚਲੋ ਜੀ ਪੰਜਾਬ ਲਈ ਫੰਡ ਰੇਜ਼ ਕਰੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ, ਤੁਹਾਡੀ ਬੱਲੇ ਬੱਲੇ ਹੋਊਗੀ। ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਿਲਜੀਤ, ਤੂੰ ਹਟਦਾ ਵੀ ਨਹੀਂ ਗਲਤੀ ਕਰਨੋਂ। ਜਦੋਂ ਕਿੰਨੀ ਵਾਰੀ ਕਿਹਾ ਇੱਦਾਂ ਬੰਦੇ ਤੋਂ ਦੂਰ ਰਹਿ, ਆਪਣਾ ਕੰਮ ਕਰੀ ਜਾ, ਤੂੰ ਬਹੁਤ ਵੱਡਾ ਸੁਪਰਸਟਾਰ ਆ, ਸਾਰਿਆਂ ਨੂੰ ਪੰਜਾਬੀਆਂ ਤੇਰੇ ਉੱਪਰ ਮਾਣ ਆ। ਇੱਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ। ਸੋ ਜਿਹੜੇ ਫੋਲੋਅਰ ਆ, ਇਹ ਵੀ ਗੁੱਸੇ ਹੋਣ ਦੀ ਤੁਹਾਡੀ ਕੋਈ ਗੱਲ ਨਹੀਂ ਗੀ। ਤੁਸੀਂ ਜੇ ਉਸ ਵੇਲੇ 84 ਦਿੱਲੀ ਹੁੰਦੇ, ਤੁਹਾਡੇ ਪਰਿਵਾਰ ਸ਼ਾਇਦ ਤੁਸੀਂ ਕੋਈ ਹੋਰ ਸੋਚਦੇ, ਜੇ ਮੇਰੀ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ, ਰਾਈਟ? ਆਪਣੇ ਕਈ ਵਾਰ ਫੋਲੋਅਰ ਵੀ ਹੋ ਜਾਂਦੇ ਬਲਾਈਂਡ, ਕੁਛ ਨਹੀਂ ਸਾਡੇ ਬੰਦੇ ਨੂੰ ਫੋਲੋ ਕਰਦੇ, ਗਲਤ ਕਰਦੇ। ਤੇ ਤੁਸੀਂ ਵੀ ਸੋਚੋ ਭਈ ਕਿੱਥੇ ਜਿਹੜੀ ਭਈ ਸੰਸਥਾ ਉਸ ਵੇਲੇ ਪੈਸੇ ਲੈ ਰਹੀ ਇਹਨਾਂ ਕੋਲੋਂ, ਅਮਿਤਾਭ ਬੱਚਨ ਕੋਲੋਂ, ਸਿੱਖਾਂ ਦੀ ਸੰਸਥਾ, ਉਹ ਤਾਂ ਮੈਨੂੰ ਕਈ ਵਾਰ ਉਹਨਾਂ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ, ਕੋਈ ਪਰਵਾਹ ਨਹੀਂ ਹੋਣੀ ਇਹਦਾ ਮਤਲਬ ਉਹਨਾਂ ਨੂੰ, ਕਿਉਂਕਿ ਇੱਦਾਂ ਦੇ ਬੰਦੇ ਤੁਸੀਂ ਜਾ ਕੇ ਤੁਹਾਡੀ ਫੰਡ ਰੇਜ਼ ਕਰ ਰਹੇ ਆ। ਤੁਹਾਡਾ ਕੋਈ ਲਿਮਿਟ ਹੈਗਾ, ਕੋਈ ਅੰਤ ਹੈਗਾ, ਕੋਈ ਤੁਹਾਡਾ ਕੋਈ ਹੈਗੀ ਵੀ ਤੁਹਾਡੇ ਸਟੈਂਡਰਡ ਵੀ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ? 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਹਿ ਲਓ, ਨਵੰਬਰ, ਕੋਈ ਵੀ ਮਹੀਨਾ ਹੋਵੇ, ਇੱਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ। ਸੋ ਸਾਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ। ਚਲੋ ਠੀਕ ਆ ਦਿਲਜੀਤ ਸਿੰਘ, ਤੂੰ ਕਰ ਲਾ, ਖੁਸ਼ੀ ਹੋ ਗਈ ਤੈਨੂੰ ਵੀ, ਪਰ ਜੋ ਤੁਸੀਂ ਆਹ ਕੀਤਾ ਨਾ, ਹੁਣ ਇਹਨੂੰ ਸਫਾਈ ਦੇ ਰਹੇ ਹਾਂ ਸਾਰੇ ਇੰਡੀਆ ਵਿੱਚ। 31 ਤਰੀਕ ਨੂੰ ਇਹਦੀ ਇਹ ਨਾਲ ਬਹਿ ਕੇ ਸ਼ੋਅ ਜਿਹੜਾ ਆ ਰਿਹਾ, ਇਹ ਕੋਈ ਐਕਸੀਡੈਂਟ ਨਹੀਂ ਗਾ, ਬਿਲਕੁਲ ਨਾਰਾਜ਼ਗੀ ਆ।